ਬਠਿੰਡਾ ਦੇ ਜੰਤਾ ਨਗਰ ਵਿਖੇ ਗੁੰਡਾਗਰਦੀ ਦਾ ਨੱਚਿਆ ਨੰਗਾ ਨਾਚ, ਸ਼ਰੇਆਮ ਚੱਲੇ ਇੱਟਾਂ ਰੋੜੇ, ਕਈ ਘਰਾਂ ਦੇ ਤੋੜੇ ਗਏ ਕੂਲਰ ਅਤੇ ਉਸ ਦੇ ਨਾਲ ਐਕਟਿਵਾ ਦੀ ਕੀਤੀ ਗਈ ਭੰਨਤੋੜ। ਮਾਮਲਾ ਵੀਰਵਾਰ ਨੂੰ ਸ਼ਾਮ ਨੂੰ 6 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਜੰਤਾ ਨਗਰ ਗਲੀ ਨੰਬਰ 6 ਦੇ ਵਿੱਚ ਕੀਰਤਨ ਚੱਲ ਰਿਹਾ ਸੀ, ਤਾਂ ਉੱਥੇ ਕੁਝ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਨੌਜਵਾਨ ਆਏ ਅਤੇ ਉਹਨਾਂ ਵੱਲੋਂ ਮੰਦਰ ਦੀ ਜਿੱਥੇ ਭੰਨਤੋੜ ਕੀਤੀ, ਉੱਥੇ ਨਾਲ ਨਾਲ ਕੀਰਤਨ ਕਰਨ ਆਏ ਲੋਕਾਂ ਦੇ ਉੱਤੇ ਡਲੇ ਬਰਸਾਏ ਗਏ ਅਤੇ ਘਰਾਂ ਦੇ ਸ਼ੀਸ਼ੇ ਤੋੜੇ ਗਏ, ਨਾਲ ਐਕਟਿਵਾ ਦੀ ਵੀ ਆਪਣਾ ਇੱਥੇ ਭੰਨਤੋੜ ਕੀਤੀ ਗਈ ਅਤੇ ਬਹੁਤ ਸਾਰੇ ਘਰਾਂ ਦੇ ਕੂਲਰ ਵੀ ਇਹਨਾਂ ਵੱਲੋਂ ਭੰਨ ਦਿੱਤੇ ਗਏ। ਸ਼ਰੇਆਮ ਇੱਥੇ ਇੱਟਾਂ ਰੋੜੇ ਜਿੱਥੇ ਚੱਲਦੇ ਦਿਖਾਈ ਦੇ ਦਿੱਤੇ, ਉੱਥੇ ਇਹਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਵੀ ਇੱਥੇ ਨਾਲ ਦਿਖਾਈ ਦਿੱਤੇ। ਭਾਵੇਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਲਗਾਤਾਰ ਚੈਕਿੰਗ ਆਪਣਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਬਠਿੰਡਾ ਦੇ ਜੰਤਾ ਨਗਰ ਵਿਖੇ ਸ਼ਾਮ ਨੂੰ 6 ਵਜੇ ਦੇ ਲਗਭਗ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਜੰਤਾ ਨਗਰ ਗਲੀ ਨੰਬਰ 6 ਦੀਆਂ, ਜਿੱਥੇ ਸ਼ਰੇਆਮ ਇੱਟਾਂ ਰੋੜੇ ਜਿੱਥੇ ਚੱਲੇ ਗਏ, ਉੱਥੇ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਵੀ ਦਿਖਾਈ ਦਿੱਤੇ।
ਹਾਂਜੀ ਸਰ, ਇਹ ਕੀ ਮਾਮਲਾ ਹੈ?
ਇਹ ਜਿਹੜੀ ਵੀਡੀਓ ਹੈ ਥਾਣਾ ਕਨਾਲ ਕਲੋਨੀ ਦੇ ਏਰੀਆ, ਜਨਤਾ ਨਗਰ ਦਾ ਏਰੀਆ, ਤੇ ਇਸ ਦੇ ਵਿੱਚ ਜਿਹੜੇ ਇਹ ਲੜਕੇ ਹੈਗੇ ਆ, ਇਹ ਵਾਸੂਦੇਵ ਤੇ ਭਤੀਜੇ ਤੇ ਉਹਦੇ ਜਿਹੜੇ ਭਤੀਜੇ ਦੇ ਦੋਸਤ ਹੈਗੇ ਆ, ਇਹਨਾਂ ਨੇ ਆਰਤੀ ਦੇਵੀ ਜੋ ਵਾਸੂਦੇਵ ਦੀ ਗੁਆਂਢੀ ਹੈ, ਦੇ ਵਿੱਚ ਰਹਿੰਦੀ ਹੈ, ਉਹਦੇ ਘਰ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ ਹੈ। ਕਿਉਂਕਿ ਵਾਸੂਦੇਵ ਆਪਣੀ ਮਾਤਾ ਦੇ ਨਾਲ ਇੱਕ ਦੋ ਦਿਨ ਪਹਿਲਾਂ ਲੜਾਈ ਕੀਤੀ ਸੀ ਤੇ ਮਾਤਾ ਦੀ ਕੁੱਟਮਾਰ ਕਰਦਾ ਸੀਗਾ, ਤੇ ਆਰਤੀ ਦੇਵੀ ਨੇ ਉਹਦੇ ਵਿੱਚ ਜਿਹੜੀ ਇਹਨੇ ਵਾਸੂਦੇਵ ਨੂੰ ਰੋਕਿਆ ਸੀ ਵੀ ਆਪਣੀ ਮਾਤਾ ਦੀ ਕੁੱਟਮਾਰ ਨਾ ਕਰੇ। ਉਸੇ ਰੰਜਿਸ਼ ਦੇ ਵਿੱਚ ਹੀ ਜਿਹੜੀ ਹੈਗੀ ਹੈ, ਇਹਨੇ ਆਪਣੇ ਵਾਸੂਦੇਵ ਨੇ ਆਪਣੇ ਭਤੀਜੇ ਦੇ ਨਾਲ ਮਿਲ ਕੇ ਜਿਹੜੀ ਹੈਗੀ ਹੈ ਉਹਦੇ ਘਰ ਦੇ ਉੱਪਰ ਅਟੈਕ ਕੀਤਾ ਤੇ ਉਹਦੇ ਘਰ ਦੀ ਜਿਹੜੀ ਹੈ ਭੰਨਤੋੜ ਕੀਤੀ ਹੈ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਬਣਦਾ ਐਕਸ਼ਨ ਲਿਆ ਜਾ ਰਿਹਾ ਹੈ ਤੇ ਜਲਦੀ ਹੀ ਜਿਹੜੇ ਸਾਰੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਨਾਲ ਹੀ ਇਹ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਬੰਦਾ ਜਿਹੜਾ ਵੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਦੇ ਨਾਲ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿਆ ਜਾਊਗਾ।